ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਆਪ ਸਭ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਫੇਰ ਲੈ ਕੇ ਆ ਗਏ ਹਾਂ ਜੀ ਏਕੇ ਟੈਕਸ ਦੇ 400 ਵਾਲੇ ਸੂਟ। ਕਿਸੇ ਭੈਣ ਭਰਾ ਨੂੰ ਕੋਈ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ, ਸਿਰਫ 400 ਰੁਪਏ ਰੇਟ ਹੈ।
ਤੇ ਸੂਟ ਵੀ ਦੱਸਾਂ ਕਿਹੜੀ ਕੰਪਨੀ ਦੀ ਹੈ? PV company ਦਾ ਸੂਟ ਹੈ ਜੀ।
ਹਾਂਜੀ, ਪੂਰੇ ਵਧੀਆ ਸੂਟ ਨੇ ਵੀਰੇ, ਕੋਈ ਇਹਨਾਂ 'ਚ ਕੋਈ ਕੰਪਲੇਂਟ ਨਹੀਂ, ਵਧੀਆ ਤੁਸੀਂ ਹੰਡਾਓਗੇ। ਤੇ ਸੌਫਟ ਕੱਪੜਾ ਵੀਰੇ, ਪੂਰਾ ਸੌਫਟ ਹੈ, ਨਜ਼ਾਰੇਦਾਰ ਕੱਪੜਾ।
ਆਪਣੇ ਨੂੰ ਦੱਸਣ ਦੀ ਵੈਸੇ ਲੋੜ ਹੀ ਨਹੀਂ ਹੈਗੀ, ਜਿਹਨਾਂ ਆਪਣੇ ਕਸਟਮਰ ਜੁੜੇ ਹੋਏ ਆ।
ਕਿਸੇ ਭੈਣ ਭਰਾ ਨੇ ਮੰਗਵਾਉਣਾ ਹੋਵੇ, ਤੁਸੀਂ ਮੰਗਵਾ ਸਕਦੇ ਹੋ ਵੀਰੇ।
ਉਹ ਮੈਂ ਮਸ਼ਹੂਰੀ ਦੇਣਾ ਤਾਂ ਭੁੱਲ ਹੀ ਗਿਆ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਵੱਧ ਚੜ੍ਹ ਕੇ ਸ਼ੇਅਰ ਕਰੋ, ਵੱਧ ਚੜ੍ਹ ਕੇ ਕਮੈਂਟ ਕਰਿਓ। ਤੇ ਜਿਹੜਾ ਕਸਟਮਰ ਨੂੰ ਆਪਣਾ ਸੂਟ ਮਿਲਦਾ ਜੀ, ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ ਨਵੇਂ ਲੋਕਾਂ ਨੂੰ ਆਪਣੇ ਨਾਲ ਜੋੜਿਓ।
ਇਹ ਹੈ ਜੀ ਮਹਿੰਦੀ ਕਲਰ ਵੀ ਕਹਿ ਸਕਦੇ ਹੋ, ਹਰਾ ਜਿਹਾ ਵੀ ਕਹਿ, ਮਹਿੰਦੀ ਜਾਣੀ ਜਿਹੜਾ ਆਪਾਂ ਭਿਉਣੇ ਹੁੰਦੇ ਨਾ, ਉਹ ਵਾਲੀ ਮਹਿੰਦੀ ਵਾਲਾ ਕਲਰ ਹੈ ਜੀ ਦਾ। ਸਿਰਫ 400 ਰੁਪਏ 'ਚ ਵੀਰੇ, ਗਰਮੀ 'ਚ ਨਜ਼ਾਰੇ ਵਾਲੇ ਸੂਟ ਹੈ, 400 ਰੁਪਏ 'ਚ ਕੁਛ ਨਹੀਂ ਆਉਂਦਾ।
ਤੇ ਡਿਜ਼ਾਈਨ ਵੈਸੇ ਆਪਾਂ ਕੱਪੜਾ ਉਹੀ ਲੈ ਕੇ ਆਉਣਾ ਜਿਹੜਾ ਜੀ ਮੰਮੀ ਨੂੰ ਵੀ ਜ਼ਿਆਦਾ ਪਸੰਦ ਆਵੇ, ਕਿਉਂਕਿ ਮੰਮੀ ਮੇਰੀ ਜ਼ਿਆਦਾਤਰ ਸੌਫਟ ਕੱਪੜੇ ਹੀ ਪਾਉਂਦੀ ਹੈ ਜੀ।
ਮੈਂ ਜ਼ਿਆਦਾ ਸੌਫਟ ਕੱਪੜੇ ਪਾਉਣੀ ਆ ਤੇ ਮੈਂ ਹੋ ਹੀ ਨਹੀਂ ਸਕਦਾ ਕਦੇ ਵੀ ਮੈਂ ਮਾੜਾ ਕੱਪੜਾ ਵੇਚੂੰਗੀ।
ਐਵੇਂ ਜਿਹੜੇ ਥੋੜ੍ਹੇ ਖੜਮੇ ਕੱਪੜੇ ਵੀ ਥੋੜ੍ਹੇ ਸਸਤੀ ਪੈ ਜਾਂਦੀ ਹੈ ਜੀ, ਪਰ ਆਪਾਂ ਲੈ ਕੇ ਸੌਫਟ ਹੋਣੇ, ਸੌਫਟ ਥੋੜ੍ਹਾ ਮਹਿੰਗਾ ਪੈਂਦਾ, ਖੜਮਾ ਸਸਤਾ ਪੈ ਜਾਂਦਾ ਜੀ, ਉਹ ਕਾਪੀ ਆ ਜਾਂਦੀ ਇਹਦੀ।
ਤੇ ਇਹ ਕਲਰ ਦਾ ਮੈਨੂੰ ਪਤਾ ਨਹੀਂ ਜੀ, ਜਿਹੋ ਜਿਹਾ ਭੱਠੇ ਵਾਲੀਆਂ ਇੱਟਾਂ ਦਾ ਰੰਗ ਜਾਂ ਉਵੇਂ ਜਿਹੇ ਰੰਗ ਹੈ ਇਹਦਾ,
ਐਂ ਸਮਝ ਲਓ ਕਿ ਬਸ ਐਂ ਜਿਹੜਾ ਸੰਤਰਾ ਹੁੰਦਾ, ਸੰਤਰਾ ਥੋੜ੍ਹਾ ਸੇਕ ਜਿਹਾ ਮਾਰ ਦਿਓ, ਉਹ ਕਲਰ ਆ।
ਉਸ ਰੰਗ ਦਾ ਮੈਨੂੰ ਵੀਰੇ ਨਹੀਂ ਪਤਾ ਹੁੰਦਾ। ਫਿਰ ਮੈਂ
ਕਈ ਤਾਂ ਐਵੇਂ ਕਈ ਤਾਂ ਇਹਨੂੰ ਸੰਤਰਾ ਨੂੰ ਥੋੜ੍ਹਾ ਸੇਕ ਜਿਹਾ ਲਾ ਦਿਓ, ਕਲਰ ਜਿਹਾ ਚੇਂਜ ਕਰ ਦਿੰਦਾ ਉਹ ਕੰਮ ਆ।
ਆਹ ਪੀਲਾ ਧਰੇ ਨਹੀਂ ਆਪਾਂ ਨੇ, ਹਨਾ।
ਕੋਨੋ ਬਾਤ ਨਹੀਂ ਬੱਬੂਆ,
ਤੇ ਇਹ 400 ਰੁਪਏ ਦੇ ਸੂਟ ਆ ਵੀਰੇ, ਪੂਰੇ ਨਜ਼ਾਰੇਦਾਰ ਹੈ, ਗਰਮੀ 'ਚ ਨਜ਼ਾਰੇ ਵਾਲੇ ਸੂਟ ਆ। ਨਾ ਇਹਨਾਂ ਦਾ ਰੰਗ ਜਾਵੇ, ਨਾ ਲੈਣਾ ਨਾ ਦੇਣਾ, ਨਾ ਪੰਗਾ ਇਹਨਾਂ ਦਾ, ਨਾ ਇਹ ਇਕੱਠੇ ਜਿਹੇ ਹੋਣ, ਜਿਵੇਂ ਸੁੰਗੜ ਜਿਹੇ ਨਹੀਂ ਆਉਂਦੇ ਇੱਕ ਕੱਪੜੇ ਧੋਤੇ ਤੋਂ ਕਾਟਨ ਇਕੱਠੀ ਜਿਹੀ ਹੋ ਜਾਂਦੀ, ਉਹ ਨਹੀਂ ਹੈਗੇ ਗੇ, ਬਹੁਤ ਸੋਹਣੀ ਚੀਜ਼ ਹੈ। ਇੱਕ ਇਹਦੇ ਵਿੱਚ ਆ ਗਿਆ ਜੀ ਯੈਲੋ ਕਲਰ, ਇਹ ਦੇਖੋ, ਇਹ ਯੈਲੋ ਮਸਟਰਡ ਗ੍ਰੇ ਸਾਰਾ ਮਿਕਸ ਜਿਹਾ, ਇਹਦੇ ਨਾਲ ਤੁਸੀਂ ਕੋਈ ਵੀ ਚੁੰਨੀ ਲੈ ਸਕਦੇ ਹੋ। ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਘੈਂਟ ਹੈ, ਖਰਾਬ ਖਰੂਬ ਨਹੀਂ ਹੁੰਦਾ।
ਕਲਰ ਕੁਲਰ ਦਾ ਨਿਕਲਦੇ ਉਹ ਆਪਾਂ ਗਾਰੰਟੀ ਲੈਂਦੇ ਹਾਂ ਜੀ।
ਹਾਂ, ਬਿਲਕੁਲ ਖਰਾਬ ਨਹੀਂ ਹੁੰਦਾ ਇਹ, ਤੁਸੀਂ ਨਜ਼ਾਰੇ ਨਾਲ ਪਾਓ ਇਹਨੂੰ, ਜਿੰਨਾ ਮਰਜ਼ੀ ਹੰਡਾਓ, ਐਵੇਂ ਰਹੂ ਇਹ।
ਤੇ ਸਾਰਿਆਂ ਨੂੰ ਡਿਫਰੈਂਟ ਕਲਰ ਆ ਜੀ, ਸਾਰਿਆਂ ਨੂੰ
ਆਹ ਕਲਰ ਮੇਰਾ ਫੇਵਰੇਟ ਕਲਰ ਹੈ, ਇਹ ਮੈਨੂੰ ਬੜਾ ਘੈਂਟ ਲੱਗਿਆ। ਜਿਵੇਂ ਤੁਸੀਂ ਇਹਦੇ ਉੱਪਰ ਨਾ,
ਇੱਕ ਗੱਲ ਹੋਰ ਆ ਜੀ, ਇਹ ਵੀਡੀਓ 'ਚ ਕਲਰ ਥੋੜ੍ਹਾ ਜਿਹਾ ਹੋਰ ਆ ਰਿਹਾ, ਬਟ ਇਹ ਬਲੂ ਜਿਹਾ ਕਲਰ ਆ ਥੋੜ੍ਹਾ ਜਿਹਾ, ਵੀਡੀਓ 'ਚ ਬਲੈਕ ਜਿਹਾ ਪ੍ਰਿੰਟ ਆ ਰਿਹਾ ਮੰਮੀ।
ਜਿਵੇਂ ਤੁਸੀਂ ਇਹਦੇ ਨਾਲ ਨਾ ਵੀ ਤੁਸੀਂ ਇੱਕ ਸੂਟ ਮੰਗਵਾ ਕੇ ਇਹਦੇ ਨਾਲ ਤੁਸੀਂ ਚਿੱਟੀਆਂ ਸਲਵਾਰਾਂ ਵੀ ਪਾ ਸਕਦੇ ਹੋ ਤੇ ਇੱਕ ਬਲੂ ਵੀ ਪਾ ਸਕਦੇ ਹੋ, ਤੁਸੀਂ ਇਹਨੂੰ ਮੈਚਿੰਗ ਵੀ ਬਣਾ ਸਕਦੇ ਹੋ, ਇਹਦੀ ਮੈਚਿੰਗ ਬਹੁਤ ਤਕੜੀ ਬਣਨੀ ਹੈ ਚਿੱਟੀਆਂ ਸਲਵਾਰਾਂ ਨਾਲ।
ਇਹਦਾ ਕਲਰ ਬਟ ਸਹੀ ਨਹੀਂ ਆ ਰਿਹਾ ਬੱਚ, ਬਟ ਕੱਪੜਾ
ਹਾਂਜੀ, ਇਹ ਆਪਣਾ ਲਾਸਟ ਕਲਰ, ਕਿਸੇ ਭੈਣ ਭਰਾ ਨੂੰ ਪਸੰਦ ਆਉਂਦਾ ਹੋਵੇ ਤੇ ਬਹੁਤ ਸੋਹਣੀ ਚੀਜ਼ ਹੈ।
ਇਹ ਬਲੂ ਜਿਹਾ ਕਲਰ ਨਾ ਮੰਮੀ ਜੀ, ਇਹ ਬਲੂ ਜਿਹਾ ਕਲਰ ਆ ਜੀ, ਬਲੈਕ ਨਹੀਂ ਹੈਗਾ।
ਹਾਂਜੀ,
ਵੀਡੀਓ 'ਚ ਬਲੈਕ ਜਿਹਾ ਸੋਹ ਲੱਗ ਰਿਹਾ, ਬਟ ਇਹ ਬਲੂ ਜਿਹਾ ਕਲਰ ਥੋੜ੍ਹਾ ਜੀ, ਪਰ ਹੈ ਡਾਰਕ ਬਲੂ ਆ।
ਇਹਦੇ ਤੁਸੀਂ ਬਲੂ ਲੈਸਾਂ ਲਾ ਕੇ ਬਹੁਤ ਸੋਹਣਾ, ਜਿਵੇਂ ਗੁਰੂ ਘਰ ਜਾਂਦੇ ਨੇ ਪਾਉਣਾ, ਉਹ ਬਹੁਤ ਸੋਹਣੀ ਚੀਜ਼ ਹੈ ਇਹ। ਸੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਤੇ ਦੀਪ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।